ਸੱਜਣੋ, ਦੋ ਤਿੰਨ ਮਿੰਟ ਕੱਢ ਕੇ ਬਜ਼ੁਰਗਾਂ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਆ ਜੇ। ਉੱਨੀ ਸੌ ਚੁਰਾਸੀ
ਸਟੇਟ ਨੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਦਿਨ ਚੁਣਿਆ।
ਸਿੱਖ ਰਾਜ ਅਤੇ ਮੁਗਲਾਂ ਦੀਆਂ ਕਰ*ਤੂਤਾਂ ਬਾਰੇ ਭਰਪੂਰ ਜਾਣਕਾਰੀ ਜ਼ਰੂਰ ਸੁਣਨਾ।
ਗੁਰੂ ਅਰਜਨ ਦੇਵ ਜੀ ਸ਼ਾਂਤੀ ਦੇ ਪੁੰਜ, ਕੀਰਤਨ ਦੇ ਮਾਹਰ, ਗੁਰੂ ਗ੍ਰੰਥ ਦੇ ਸੰਪਾਦਕ, ਪ੍ਰੇਮ, ਕੀਰਤਨ, ਧਰਮ, ਇਹਦੇ ਤੋਂ ਇਲਾਵਾ ਉਹਨਾਂ ਦਾ ਕੋਈ ਵਿਸ਼ਾ ਹੀ ਨਹੀਂ ਸੀ। ਤੇ ਤੁਜ਼ਕੇ ਜਹਾਂਗੀਰੀ ਦੇ ਵਿੱਚ, ਤੁਜ਼ਕੇ ਜਹਾਂਗੀਰੀ ਰੋਜ਼ਨਾਮਚਾ ਸੀ ਜਹਾਂਗੀਰ ਦਾ, ਹਰ ਰੋਜ਼ ਕੀ ਕੀ ਵਾਪਰਦਾ, ਡਾਇਰੀ ਹੈ ਕੋਰਟ ਦੀ।
ਜੀ।
ਉਹਦੇ 'ਚ ਲਿਖਿਆ ਹੈ ਕਿ ਮੇਰੇ ਕੋਲ ਬੜੀ ਦੇਰ ਦੀਆਂ ਖਬਰਾਂ ਆ ਰਹੀਆਂ ਸਨ ਕਿ ਬਿਆਸ ਦਰਿਆ ਦੇ ਕਿਨਾਰੇ ਇੱਕ ਹਿੰਦੂ ਫਕੀਰ ਆਪਣੀ ਪ੍ਰਭੂ ਸੱਤਾ ਜਮਾ ਰਿਹਾ ਹੈ। ਕੁਝ ਭੋਲੇ ਭਾਲੇ ਮੁਸਲਮਾਨ ਅਤੇ ਕੁਝ ਬੇਵਕੂਫ ਹਿੰਦੂ ਉਸ ਦੇ ਚੰਗੁਲ ਵਿੱਚ ਫਸਦੇ ਜਾ ਰਹੇ ਹਨ।
ਅੱਛਾ ਜੀ।
ਇਹ ਗਿਣਤੀ ਦਿਨੋਂ ਦਿਨ ਵਧ ਰਹੀ ਹੈ। ਮੈਂ ਫੈਸਲਾ ਕੀਤਾ ਕਿ ਕੂੜ ਦੀ ਇਸ ਦੁਕਾਨ ਨੂੰ ਬੰਦ ਕਰਾਂ। ਹੁਣ ਤੁਸੀਂ ਸਟੇਟ ਦੀ ਲੈਂਗੁਏਜ ਦੇਖੋ ਇਹਦੇ 'ਚ, ਭੋਲੇ ਭਾਲੇ ਮੁਸਲਮਾਨ, ਮੂਰਖ ਹਿੰਦੂ, ਇਹ ਟਰਮੀਨੋਲੋਜੀ ਹੈ ਬਾਦਸ਼ਾਹ ਦੀ।
ਹੂੰ। ਮੂਰਖ ਹਿੰਦੂ।
ਇਹਦੇ ਤੋਂ ਹੀ ਪਤਾ ਲੱਗਦਾ ਵੀ ਉਹਦੇ ਦਿਲ 'ਚ ਕੀ ਬੈਠਿਆ ਹੋਇਆ, ਉਹਦੇ ਉਹਦੇ ਦਰਬਾਰ ਦੇ ਵਿੱਚ ਕੀ ਕੁਝ ਵਰਤਾਰਾ ਹੋ ਰਿਹਾ।
ਹੂੰ। ਹੂੰ।
ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਦਿਨ ਜ਼ਰੂਰੀ ਸੀ ਚੁਣਨਾ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਅਰੈਸਟ ਕਰਨਾ ਸੀ ਜਾਂ ਸ਼ਹੀਦ ਕਰਨਾ ਸੀ, ਇਹ ਤਾਂ ਸਟੇਟ ਨੂੰ ਪਤਾ ਹੈ। ਲੇਕਿਨ ਉਸੇ ਦਿਨ ਬਿਆਲੀ ਹੋਰ ਗੁਰਦੁਆਰਿਆਂ 'ਚ ਕੀ ਵਿਗਾੜਿਆ ਸੀ ਸਿੱਖਾਂ ਨੇ?
ਹੂੰ।
ਬਿਆਲੀ ਗੁਰਦ ਇਤਿਹਾਸਕ ਗੁਰਦੁਆਰਿਆਂ 'ਚ ਹਮਲਾ ਹੋਇਆ ਸੀ। ਤੇ ਆਪਣੇ ਦਰਸ਼ਕਾਂ ਨੂੰ ਆਪਾਂ ਦੱਸ ਦਈਏ ਰਤਾ ਕਿ ਵੀ ਸਾਡਾ ਵਿਹਾਰ ਕਿਹੋ ਜਿਹਾ ਸਿੱਖਾਂ ਦਾ। ਤੇ ਸਟੇਟ ਨੇ ਫਿਰ ਕੀ ਕੀਤਾ? ਮਈ ਦੇ ਅਖੀਰਲੇ ਹਫ਼ਤੇ 'ਚ ਮੇਰੇ ਵਿਦਿਆਰਥੀ ਗੁਰੂ ਗੋਬਿੰਦ ਸਿੰਘ ਭਵਨ 'ਚ ਮੇਰੇ ਕੋਲ ਆਏ, ਕਹਿਣ ਲੱਗੇ, ਸਰ ਸਾਡੀ ਇੱਕ ਹਸਰਤ ਪੂਰੀ ਨਹੀਂ ਹੋਣੀ, ਅਸੀਂ ਤਾਂ ਛਬੀਲ ਲਾਣੀ ਸੀ, ਠੰਡਾ ਜਲ ਵਰਤਾਣਾ ਸੀ ਤੇ ਜੂਨ ਦਾ ਮਹੀਨਾ ਛੁੱਟੀਆਂ ਹੋ ਜਾਣਗੀਆਂ, ਇਹ ਜੂਨ 'ਚ ਆਉਣਾ ਦਿਨ। ਮੈਂ ਕਿਹਾ ਵੀ ਨੇਕੀ ਕਰਨ ਵਾਸਤੇ ਦੇਰੀ ਕਾਹਦੇ ਲਈ ਕਰਨੀ, ਸੇਵਾ ਹੀ ਕਰਨੀ ਹੈ।
ਹੂੰ। ਹਾਂਜੀ।
ਗਰਮੀ ਮਈ 'ਚ ਕਿਹੜਾ ਨਹੀਂ ਪੈਂਦੀ, ਆਪਾਂ ਨਾਂ ਗੁਰੂ ਅਰਜਨ ਦੇਵ ਜੀ ਦਾ ਲਵਾਂਗੇ ਤੇ ਠੰਡਾ ਜਲ ਵਰਤਾਵਾਂਗੇ ਆਏ ਗਏ ਸੰਗਤਾਂ ਨੂੰ।
ਤੁਹਾਡੀ ਉਮਰ ਕੀ ਸੀ ਉਸ ਵੇਲੇ?
ਮੇਰੀ ਉਮਰ ਤੀਹ ਸਾਲ ਦੀ ਹੋਏਗੀ ਤੇ ਹਾਂ ਤਕਰੀਬਨ ਤਕਰੀਬਨ ਤੀਹ ਸਾਲ ਦੀ, ਤੀਹ ਇਕੱਤੀ ਸਾਲ ਦੀ ਬਣਦੀ ਹੈ।
ਹਾਂਜੀ। ਹੂੰ। ਹੂੰ।
ਤੋ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਗੇਟ ਦੇ ਸਾਹਮਣੇ ਬੈਂਚ ਰੱਖੇ, ਟੱਬ ਰੱਖੇ, ਬਰਫ਼ ਲਿਆਂਦੀ, ਕਿਉੜਾ ਲਿਆਂਦਾ, ਮਿੱਠਾ ਲਿਆਂਦਾ, ਨਿੰਬੂ ਲਿਆਂਦੇ, ਜੋ ਜੋ ਸ਼ਿਕੰਜਵੀਆਂ 'ਚ ਪਾਈਦਾ ਹੁੰਦਾ ਸ਼ਰਬਤ ਲਿਆਂਦੇ, ਆਉਂਦੇ ਜਾਂਦੇ ਰਾਹੀਆਂ ਨੂੰ ਵਰਤਾਉਂਦੇ।
ਹੂੰ।
ਬੜੀ ਵੱਡੀ ਗਿਣਤੀ 'ਚ ਫੌਜੀ ਗੱਡੀਆਂ ਆ ਰਹੀਆਂ ਸਨ। ਇਹ ਇਹ ਪੱਚੀ ਮਈ ਦੀ ਗੱਲ ਹੈ, ਮੈਨੂੰ ਤਰੀਕ ਯਾਦ ਹੈ।
ਅੱਛਾ ਜੀ।
ਉਹਨਾਂ ਗੱਡੀਆਂ ਨੂੰ ਰੋਕ ਰੋਕ ਕੇ ਅਸੀਂ ਠੰਡਾ ਜਲ ਵਰਤਾਇਆ। ਸਾਨੂੰ ਕੀ ਪਤਾ ਸੀ ਵੀ ਉਹ ਕੀ ਕਰਨ ਜਾ ਰਹੇ ਨੇ। ਇੱਕ ਲੱਖ ਫੌਜ ਆਈ ਸੀ ਪੰਜਾਬ 'ਚ,
ਇੱਕ ਲੱਖ ਫੌਜ।
ਤੇ ਇਹ ਕਦੀ ਕਿਸੇ ਸਿੱਖ ਦੇ ਚਿੱਤ ਚੇਤੇ ਵੀ ਨਹੀਂ ਸੀ ਆ ਸਕਦਾ ਕਿ ਦਰਬਾਰ ਸਾਹਿਬ ਉੱਪਰ ਟੈਂਕਾਂ ਨਾਲ ਹਮਲਾ ਹੋਏਗਾ, without any provocation from inside. ਦੇਖੋ, ਜੇ ਸਟੇਟ ਇਹ ਬਹਾਨੇ ਲਾਉਂਦੀ ਹੈ ਨਾ ਕਿ ਅੰਦਰ ਹਥਿਆਰ ਬੜੇ ਇਕੱਠੇ ਹੋ ਗਏ ਸੀ, ਸਟੇਟ ਨੂੰ ਪਤਾ ਨਹੀਂ ਸੀ ਸਟੇਟ ਨੇ ਕਿਉਂ ਹਥਿਆਰ ਇਕੱਠੇ ਹੋਣ ਦਿੱਤੇ।
ਹੂੰ ਇਕੱਠੇ ਹੋਣ ਤੇ ਬਿਲਕੁਲ ਸਹੀ ਗੱਲ ਹੈ।
ਮੰਨ ਲਓ ਕਿ ਹਥਿਆਰ ਇਕੱਠੇ ਹੋ ਗਏ ਤਾਂ ਫਿਰ ਬੇਹੋਸ਼ ਕਰਨ ਵਾਲੀਆਂ ਗੈਸਾਂ ਛੱਡੀਆਂ ਜਾ ਸਕਦੀਆਂ ਸੀ। ਸਰਕਾਰ ਨੇ ਇਹ ਦਿਖਾਣਾ ਸੀ, ਇੰਦਰਾ ਗਾਂਧੀ ਨੇ, ਕਿ ਮੇਰੇ ਤੋਂ ਬਲਵਾਨ ਹਮਲਾਵਰ ਹੋਰ ਕੋਈ ਨਹੀਂ ਹੈ।
ਹੂੰ
ਸਿੱਖ ਆਪਣੇ ਆਪ ਨੂੰ ਖੱਬੀ ਖਾਨ ਸਮਝਦੇ ਰਹੇ ਨਾ, ਅਸੀਂ ਅਹਿਮਦ ਸ਼ਾਹ ਅਬਦਾਲੀ ਨਾਲ ਟੱਕਰ ਲਈ, ਅਸੀਂ ਨਾਦਰ ਸ਼ਾਹ ਨਾਲ ਟੱਕਰ ਲਈ, ਅਸੀਂ ਪੰਜਾਬ 'ਚ ਰਾਜ ਸਥਾਪਿਤ ਕੀਤਾ, ਫਿਰ ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਈ। ਇਹਨਾਂ ਦੇ ਦਿਲਾਂ 'ਚ ਜਿਹੜੀਆਂ ਗੱਲਾਂ ਬੈਠੀਆਂ ਹੋਈਆਂ ਨੇ, ਇਹ ਕੱਢਣੀਆਂ ਜ਼ਰੂਰੀ ਨੇ।
ਹੂੰ
ਤੋ ਇੱਕ ਤਰੀਕੇ ਮੇਰੇ ਮਨ 'ਚ ਕਦੀ ਕਦੀ ਇਹ ਖਿਆਲ ਆਉਂਦਾ ਹੁੰਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਬਚਪਨ 'ਚ ਜਨੇਊ ਪਹਿਨਣ ਤੋਂ ਇਨਕਾਰ ਕਰ ਦਿੱਤਾ ਸੀ। ਇਹ ਜਿਹੜੀ ਸਟੇਟ ਹੈ, ਇਹਨੂੰ ਪੰਜ ਸਾਢੇ ਪੰਜ ਸੌ ਸਾਲ ਦਾ ਗੁੱਸਾ ਸੀ ਸਿੱਖਾਂ ਖਿਲਾਫ। ਉਹ ਸਾਢੇ ਪੰਜ ਸੌ ਸਾਲ ਦਾ ਗੁੱਸਾ ਸੀ ਜਿਹੜਾ ਬੈਠਿਆ ਹੋਇਆ ਅੰਦਰ ਸੀਨਾ ਬਸੀਨਾ ਇੰਨੀ ਦੇਰ ਦਾ, ਉਹ ਫਿਰ ਜੂਨ ਉੱਨੀ ਸੌ ਚੁਰਾਸੀ ਚ ਕੱਢਿਆ।
ਇੰਨੀ ਦੇਰ ਦਾ। ਹਾਂ, ਉਹ ਇਹ ਵੀ ਭੁੱਲ ਗਏ ਕਿ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਵਾਸਤੇ ਕੀ ਕੁਰਬਾਨੀ ਦਿੱਤੀ।
ਸਾਰਾ ਕੁਝ ਹੀ ਭੁੱਲ ਗਏ। ਗੁਰੂ ਗ੍ਰੰਥ ਹੈ ਜਿਹੜਾ, ਇਹ ਮਾਨਵਤਾ ਦਾ ਉਧਾਰ ਕਰਨ ਲਈ ਨਹੀਂ ਥਾਪਿਆ।
ਹੂੰ
ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਰੱਖੇ ਗਏ ਕਿ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਸਾਰੇ ਆਉਣ ਇੱਥੇ।
ਹੂੰ ਵੈਸ਼, ਸ਼ੂਦਰ।
ਬ੍ਰਾਹਮਣ ਨੂੰ ਇਹ ਬਰਦਾਸ਼ਤ ਨਹੀਂ ਹੁੰਦਾ ਕਿ ਕੋਈ ਵਰਨ ਆਸ਼ਰਮ ਪ੍ਰਥਾ ਤੇ ਹਮਲਾ ਕਰੇ।
ਹੂੰ
ਗੁਰੂਆਂ ਨੇ ਕਰ ਦਿੱਤਾ, ਬਾਬਾ ਕਬੀਰ ਨੇ ਕਰ ਦਿੱਤਾ, ਭਗਤ ਨਾਮਦੇਵ ਜੀ ਨੇ ਕਰ ਦਿੱਤਾ, ਭਗਤ ਰਵਿਦਾਸ ਜੀ ਨੇ ਕੀਤਾ।
ਹੂੰ
ਤੋ ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਤੱਕ ਗੁਰੂ ਸਾਹਿਬਾਨ ਛੇ ਤੇ ਭਗਤ, ਇਹ ਸਾਰੇ ਬ੍ਰਾਹਮਣਵਾਦ ਦੇ ਤੇ ਵਰਨ ਆਸ਼ਰਮ ਪ੍ਰਥਾ ਦੇ ਖਿਲਾਫ ਨੇ। ਤੋ ਸਟੇਟ ਨੂੰ ਇੱਕ ਬਹਾਨਾ ਚਾਹੀਦਾ ਸੀ ਕੁਝ ਕਰਨ ਲਈ। ਇੰਦਰਾ ਗਾਂਧੀ ਨੇ ਹਮਲਾ ਕੀਤਾ, ਉਹਨੂੰ ਸਨਮਾਨਿਆ ਗਿਆ ਥਾਂ ਥਾਂ ਤੇ ਉਹਨੂੰ, ਇੱਥੋਂ ਤੱਕ ਕਿ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰਾਂ ਨੇ ਵੀ ਉਹਨੂੰ ਦੁਰਗਾ ਮਾਤਾ ਕਿਹਾ। ਵਾਜਪਾਈ ਨੇ ਤੇ ਅਡਵਾਨੀ ਨੇ ਪ੍ਰਸ਼ੰਸਾ ਕੀਤੀ। ਹੁਣ ਵਾਜਪਾਈ ਤਾਂ ਠੰਡੇ ਸੁਭਾਅ ਦਾ ਸ਼ਾਂਤ ਚਿੱਤ ਲੀਡਰ ਮੰਨਿਆ ਜਾਂਦਾ, ਲੇਕਿਨ ਇਸ ਗੱਲ ਦੇ ਵਿੱਚ ਸਾਰੇ ਸਹਿਮਤ ਸਨ ਕਿ ਜੋ ਹੋਣਾ ਸੀ ਇਹ ਠੀਕ ਕੀਤਾ, ਇੰਦਰਾ ਗਾਂਧੀ ਕਰ ਸਕਦੀ ਸੀ।
ਹੂੰ ਸਾਰੇ ਸਹਿਮਤ ਸਨ।
ਤੋ ਇਹ ਜਿਹੜਾ ਸੀ।